ਕਿਆ ਤੁਸੀਂ ਵੀ ਪੰਦਰਾਂ ਦਿਨਾਂ ਵਿੱਚ ਤਿੰਨ ਤੋਂ ਪੰਜ ਕਿਲੋ ਵਜ਼ਨ ਘਟਾਉਣਾ ਚਾਹੁੰਦੇ ਹੋ? ਅਗਰ ਹਾਂ, ਤਾਂ ਪੂਰੀ ਵੀਡੀਓ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ Mandeep kaur Rai vlogs। ਮੈਂ ਤੁਹਾਡੇ ਲਈ ਅੱਜ ਇੱਕ ਵੀਡੀਓ ਲੈ ਕੇ ਆ ਰਹੀ ਹਾਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਤੁਸੀਂ ਪੰਦਰਾਂ ਦਿਨਾਂ ਦੇ ਵਿੱਚ ਤਿੰਨ ਤੋਂ ਪੰਜ ਕਿਲੋ ਵਜ਼ਨ ਕਿਵੇਂ ਘਟਾਉਣਾ ਹੈ ਤੇ ਤੁਸੀਂ ਉਹ ਕਿਹੜੀ ਕਿਹੜੀ ਡਾਈਟ ਫੋਲੋ ਕਰਨੀ ਜਿਸ ਨਾਲ ਤੁਹਾਡਾ ਵਜ਼ਨ ਬਹੁਤ ਵਧੀਆ ਤਰੀਕੇ ਨਾਲ ਪੰਦਰਾਂ ਦਿਨ ਦੇ ਵਿੱਚ ਘਟ ਸਕਦਾ ਹੈ। ਕਿਆ ਤੁਸੀਂ ਵੀ ਇਹ ਪੰਦਰਾਂ ਦਿਨ ਦਾ ਚੈਲੰਜ ਲੈਣ ਲਈ ਤਿਆਰ ਹੋ? ਚਲੋ, ਜੇ ਤਿਆਰ ਹੋ ਤਾਂ ਪੂਰੀ ਵੀਡੀਓ ਜ਼ਰੂਰ ਦੇਖਿਓ। ਇਹਦੇ ਵਿੱਚ ਤੁਸੀਂ ਉੱਠਦੇ ਸਾਰ ਪਹਿਲਾਂ ਤੁਸੀਂ ਡੀਟੌਕਸ ਵਾਟਰ ਪੀਣਾ। ਉਹ ਡੀਟੌਕਸ ਵਾਟਰ ਕਿਹੜਾ, ਮੇਰੀ ਪਿਛਲੀ ਵੀਡੀਓ ਚੈੱਕ ਤੁਸੀਂ ਦੇਖ ਸਕਦੇ ਹੋ, ਮੈਂ ਸ਼ਾਰਟ ਪਾਈ ਹੋਈ ਹੈ। ਉਸ ਤੋਂ ਬਾਅਦ ਵਿੱਚ ਤੁਸੀਂ ਐਕਸਰਸਾਈਜ਼ ਕਰਨੀ ਹੈ ਆਪਣੀ। ਤੁਸੀਂ ਪੱਚੀ ਤੋਂ ਲੈ ਕੇ ਪੰਤਾਲੀ ਮਿੰਟ ਦੇ ਵਿੱਚ ਵਿੱਚ ਐਕਸਰਸਾਈਜ਼ ਕਰਨੀ ਹੈ ਤੁਸੀਂ। ਤੁਹਾਡਾ ਟਾਈਮ, ਤੁਹਾਡੀ ਕਪੈਸਿਟੀ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਫਿਰ ਆ ਗਿਆ ਜੀ ਬ੍ਰੇਕਫਾਸਟ। ਬ੍ਰੇਕਫਾਸਟ ਵਿੱਚ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਓਟਸ ਲੈ ਸਕਦੇ ਹੋ ਜਾਂ ਦਲੀਆ ਲੈ ਸਕਦੇ ਹੋ। ਤੁਸੀਂ ਤਿੰਨ ਚਾਰ ਬਦਾਮ ਖਾਣੇ ਆ ਜੀ, ਰਾਤ ਨੂੰ ਭਿਉਂ ਕੇ ਰੱਖਣੇ ਆ, ਸਵੇਰੇ ਤੁਸੀਂ ਖਾਣੇ ਆ ਇਹ। ਜਾਂ ਤੁਸੀਂ ਇੱਕ ਫਰੂਟ ਲੈ ਸਕਦੇ ਹੋ। ਬਾਕੀ ਅਵੋਇਡ ਕੀ ਕੀ ਕਰਨਾ ਆਪਾਂ ਨੇ? ਆਪਾਂ ਨੇ ਜੀ ਪਰਾਂਠੇ ਅਵੋਇਡ ਕਰਨੇ ਆ, ਸਮੋਸੇ ਅਵੋਇਡ ਕਰਨੇ ਆ। ਦੈਟ ਕਹਿਣ ਦਾ ਭਾਵ ਹੈ ਕਿ ਤੁਸੀਂ ਤਲਿਆ ਹੋਈਆਂ ਚੀਜ਼ਾਂ ਅਵੋਇਡ ਕਰਨੀਆਂ ਤੇ ਮਿੱਠਾ। ਅਗਰ ਤੁਸੀਂ ਚਾਹ ਪੀਂਦੇ ਹੋ, ਕਈ ਲੋਕ ਕਹਿੰਦੇ ਆ ਵੀ ਚਾਹ ਅਸੀਂ ਛੱਡ ਨਹੀਂ ਸਕਦੇ, ਤੁਸੀਂ ਬਹੁਤ ਹੀ ਥੋੜੀ ਕੁਆਂਟੀਟੀ ਵਿੱਚ ਚਾਹ ਪੀ ਸਕਦੇ ਹੋ, ਮਿੱਠਾ ਘੱਟ ਕਰਕੇ, ਕਿਉਂਕਿ ਇਹ ਖਾਣ ਨਾਲ ਹੋਏਗਾ ਕਿਆ, ਆਪਣਾ ਮੈਟਾਬੋਲਿਜ਼ਮ ਫਾਸਟ ਹੋਏਗਾ। ਜੋ ਸਵੇਰ ਦੀ ਸ਼ੁਰੂਆਤ ਤੁਹਾਡੀ ਅਗਰ ਇਸ ਤਰੀਕੇ ਨਾਲ ਹੋਏਗੀ ਤਾਂ ਤੁਹਾਡਾ ਮੈਟਾਬੋਲਿਜ਼ਮ ਬਹੁਤ ਹੀ ਜ਼ਿਆਦਾ ਫਾਸਟ ਹੋਏਗਾ, ਜੋ ਕਿ ਆਪਣੀ ਹੈਲਪ ਕਰਦਾ ਆਪਣੀ weight ਨੂੰ ਲਾਸ ਕਰਨ ਦੇ ਵਿੱਚ। ਕਰਦੇ ਦੁਪਹਿਰ ਦੀ। ਦੁਪਹਿਰ ਦੇ ਵਿੱਚ ਤੁਸੀਂ ਲੰਚ 'ਚ ਕਿਆ ਲੈਣਾ ਹੈ? ਲੰਚ ਦੇ ਵਿੱਚ ਤੁਸੀਂ ਦੋ ਰੋਟੀ, ਤੁਸੀਂ ਮਤਲਬ ਹਲਕੀ ਰੋਟੀ ਲੈਣੀ ਆ। ਆਪਸ਼ਨਲ ਹੈ ਜੀ, ਅਗਰ ਤੁਸੀਂ ਦਹੀਂ ਲੈਣਾ ਚਾਹੁੰਦੇ ਹੋ ਲੋ ਫੈਟ, ਬਟ ਮੈਂ ਤੁਹਾਨੂੰ ਰੈਕਮੈਂਡ ਕਰੂੰਗੀ ਕਿ ਤੁਸੀਂ ਲਓ। ਨਾਲ ਤੁਸੀਂ ਸਲਾਦ ਲੈਣਾ ਜੀ। ਸਲਾਦ ਕਈ ਵਾਰੀ ਆਪਣੇ ਘਰ ਵਿੱਚ ਬਹੁਤ ਜ਼ਿਆਦਾ ਚੀਜ਼ਾਂ ਨਹੀਂ ਹੁੰਦੀਆਂ, ਤਾਂ ਜਿੰਨੀਆਂ ਕਿ ਵੀ ਚੀਜ਼ਾਂ ਨੇ ਉਹਦਾ ਸਲਾਦ ਬਣਾ ਕੇ ਤੁਸੀਂ ਲੈ ਸਕਦੇ ਹੋ, ਕਿਉਂਕਿ ਗ੍ਰੀਨ ਸਬਜ਼ੀਆਂ ਅਗਰ ਆਪਾਂ ਖਾਵਾਂਗੇ ਤਾਂ ਆਪਾਂ ਨੂੰ ਉਹਦੇ ਵਿੱਚ ਨਿਊਟ੍ਰੀਸ਼ਨਸ ਬਹੁਤ ਮਿਲਦੇ ਨੇ, ਸੋ ਆਪਣੀ ਬਾਡੀ ਨੂੰ ਜੋ ਵੀਕ ਨਹੀਂ ਹੋਣ ਦਿੰਦੇ। ਹੁਣ ਗੱਲ ਕਰਦੇ ਹਾਂ ਜੀ ਸ਼ਾਮ ਦੀ। ਸ਼ਾਮ ਨੂੰ ਤੁਸੀਂ ਅਗਰ ਤੁਹਾਨੂੰ ਭੁੱਖ ਲੱਗਦੀ, ਤੁਸੀਂ ਗ੍ਰੀਨ ਟੀ ਪਲੱਸ ਇੱਕ ਫਲ, ਵੈਸੇ ਇਹ ਲੈਣਾ ਹੀ ਲੈਣਾ ਹੁੰਦਾ, ਕਿਉਂਕਿ ਸ਼ਾਮ ਦੇ ਟਾਈਮ ਵਿੱਚ ਜਦੋਂ ਭੁੱਖ ਲੱਗਦੀ ਹੈ ਉਦੋਂ ਆਪਾਂ ਨੂੰ ਹੁੰਦਾ ਵੀ ਆਪਾਂ ਕੁਛ ਇੱਦਾਂ ਦਾ ਖਾ ਲਈਏ ਤਾਂ ਆਪਣੀ ਡਾਈਟ ਖਰਾਬ ਹੋ ਸਕਦੀ ਹੈ। ਸੋ ਆਪਾਂ ਨੇ ਉਸ ਟਾਈਮ ਕੀ ਕਰਨਾ ਹੈ ਜੀ, ਆਪਾਂ ਨੇ ਗ੍ਰੀਨ ਟੀ ਪਲੱਸ ਇੱਕ ਫਲ ਖਾਣਾ ਹੈ ਖਾਣਾ ਹੈ। ਅਗਰ ਫਲ ਨਹੀਂ ਹੈਗਾ ਤਾਂ ਤੁਸੀਂ ਚਨੇ ਹੁੰਦੇ ਆਪਣੇ ਕੋਲ ਭੁੱਜੇ ਹੋਏ, ਤੁਸੀਂ ਉਹ ਖਾ ਸਕਦੇ ਹੋ, ਜਾਂ ਤੁਸੀਂ ਡਾਈਟ ਨਮਕੀਨ ਮਿਲਦੀ ਆ, ਬੜੀ ਸੋਹਣੀ ਹੁੰਦੀ ਹੈ, ਤੁਸੀਂ ਉਹ ਵੀ ਖਾ ਸਕਦੇ ਹੋ ਜੀ। ਅਗਰ ਤੁਸੀਂ ਪੰਦਰਾਂ ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਚਾਹੁੰਦੇ ਹੋ ਤਾਂ ਤੁਸੀਂ ਰਾਤ ਨੂੰ ਰੋਟੀ ਅਵੋਇਡ ਕਰੋ ਜੀ। ਤੇ ਫਿਰ ਖਾਣਾ ਕੀ ਹੈ? ਤੁਸੀਂ ਸੂਪ ਜਾਂ ਸਬਜ਼ੀ ਖਾ ਸਕਦੇ ਹੋ, ਸੈਲਡ ਵੀ ਲੈ ਸਕਦੇ ਹੋ। ਤੇ ਤੁਸੀਂ ਰੋਟੀ ਅਗਰ ਅਵੋਇਡ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਬਹੁਤ ਛੇਤੀ ਮਿਲਣਗੇ, ਬਟ ਕਈ ਕਹਿੰਦੇ ਅਸੀਂ ਰੋਟੀ ਅਵੋਇਡ ਨਹੀਂ ਕਰ ਸਕਦੇ, ਤਾਂ ਤੁਸੀਂ ਬਹੁਤ ਹੀ ਛੇਤੀ ਲਾਈਕ ਛੇ ਤੇ ਸੱਤ ਵਜੇ ਦੇ ਵਿੱਚ ਵਿੱਚ ਆਪਣੀ ਰੋਟੀ ਖਾ ਲਓ। ਉਸ ਤੋਂ ਬਾਅਦ ਤੁਸੀਂ ਤੁਸੀਂ ਦੁੱਧ, ਅਗਰ ਤੁਹਾਨੂੰ ਦੁੱਧ ਦੇ ਮਤਲਬ ਕਈ ਹੁੰਦੇ ਨੇ ਕਿ ਦੁੱਧ ਪੀਂਦੇ ਨੇ, ਤੁਸੀਂ ਹਲਦੀ ਵਾਲਾ ਦੁੱਧ ਪੀਓ ਤੇ ਬਹੁਤ ਆਪਣੇ ਲਈ ਬਹੁਤ ਬੈਸਟ ਹੁੰਦਾ, ਲੋ ਫੈਟ ਵਾਲਾ। ਤੇ ਰਾਤ ਨੂੰ ਕੁਛ ਨਹੀਂ ਖਾਣਾ ਜੀ ਦਸ ਵਜੇ ਤੋਂ ਬਾਅਦ। ਤੇ ਸੈ ਹੋਰ ਇੱਕ ਗੱਲ ਜੋ ਜ਼ਰੂਰੀ ਨੋਟ ਹੈ ਉਹ ਕਿ ਰਾਤ ਨੂੰ ਆਪਾਂ ਨੇ ਦਸ ਵਜੇ ਸੋ ਜਾਣਾ ਹੈ ਤਾਂ ਕਿ ਆਪਣੀ ਪੂਰੀ ਨੀਂਦ ਹੋ ਸਕੇ। ਸੋ ਇਹ ਅਗਰ ਤੁਸੀਂ ਰੂਟੀਨ ਫੋਲੋ ਕਰੋਗੇ, ਇਹਦੇ ਨਾਲ ਤੁਹਾਡੇ ਜੋ ਚਾਂਸਸ ਨੇ ਪੰਦਰਾਂ ਦਿਨਾਂ ਦੇ ਵਿੱਚ ਤੁਸੀਂ ਵੱਧ ਵੀ ਘਟਾ ਸਕਦੇ ਹੋ, ਬਾਕੀ ਤੁਹਾਡੀ ਬਾਡੀ ਤੇ ਡਿਪੈਂਡ ਕਰਦਾ। ਹੁਣ ਰਹੀ ਗੱਲ ਜੀ ਐਕਸਰਸਾਈਜ਼ ਦੀ, ਉਹ ਮੇਰੀ ਸ਼ਾਰਟ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ, ਮੈਂ ਤੁਹਾਨੂੰ ਦੱਸੀ ਹਾਂ। ਤੁਸੀਂ ਆਪਣੀ ਇਹ ਡਾਈਟ ਦੇ ਨਾਲ ਨਾਲ ਉਹ ਸ਼ਾਰਟਸ ਵੀ ਐਡ ਕਰੋ ਤਾਂ ਕਿ ਤੁਹਾਡਾ ਵਜ਼ਨ ਬਹੁਤ ਹੀ ਜਲਦੀ ਘਟੇ। ਤੇ ਤੁਸੀਂ ਜ਼ਰੂਰ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਹੈ ਕਿ ਤੁਹਾਡਾ ਕਿੰਨਾ ਵਜ਼ਨ ਘਟਿਆ, ਕਿੰਨਾ ਨਹੀਂ। ਘਟਾਉਣਾ ਇੱਕ ਡਾਈਟ ਨਹੀਂ, ਇੱਕ ਲਾਈਫ ਸਟਾਈਲ ਆ। ਸੋ ਅਗਰ ਤੁਸੀਂ ਵਜ਼ਨ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਪੰਦਰਾਂ ਦਿਨ ਇਹ ਡਾਈਟ ਨੂੰ ਫੋਲੋ ਕਰਨਾ ਹੈ, ਸਹੀ ਨੀਂਦ ਲੈਣੀ ਹੈ, ਸਹੀ ਪਾਣੀ ਪੀਣਾ ਹੈ ਤੇ ਜੰਕ ਫੂਡ ਨੂੰ ਬਾਏ ਬਾਏ ਕਹਿਣਾ ਹੈ। ਅਗਰ ਵੀਡੀਓ ਅੱਛੀ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਤੇ ਜੋ ਜੋ ਵੀ ਇਹ ਪੰਦਰਾਂ ਦਿਨ ਦਾ ਚੈਲੰਜ ਮੇਰੇ ਨਾਲ ਲੈ ਰਹੇ ਨੇ, ਸਾਰੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। Thank you ਜੀ।